ਸੋ ਜਿਵੇਂ ਕਿ ਅ, ਤਕਰੀਬਨ ਵਾਰਡਾਂ ਦੀ ਸਰਬਸੰਮਤੀ ਹੋ ਰਹੀ ਹੈ ਪਿੰਡ ਧੂੜਕੋਟ ਰਣਸੀਂਹ ਦੇ ਵਿੱਚ, ਉਸੇ ਲੜੀ ਦੇ ਤਹਿਤ ਅੱਜ ਵਾਰਡ ਨੰਬਰ ਛੇ ਦੇ ਵਿੱਚ ਨਛੱਤਰ ਸਿੰਘ ਧਾਲੀਵਾਲ ਸਨ of Bahal Singh, ਉਹਨਾਂ ਨੂੰ ਇਹ ਏਰੀਏ ਦੇ ਵੋਟਰਾਂ ਨੇ as a member panchayat select ਕੀਤਾ। ਉਹ ਵੀ ਸਰਬਸੰਮਤੀ ਨਾਲ ਸਿਲੈਕਟ ਕੀਤੇ ਗਏ ਨੇ। ਸਾਰਿਆਂ ਨੇ ਸਹਿਮਤੀ ਜਤਾਈ ਹੈ ਉਹਨਾਂ ਤੇ ਕਿ ਵੀ ਇਹ ਸਾਨੂੰ ਕੈਂਡੀਡੇਟ ਪਸੰਦ ਹੈ, ਇਹਨੂੰ ਅਸੀਂ ਅ, ਮੈਂਬਰ ਪੰਚਾਇਤ ਬਣਾਉਣਾ ਚਾਹੁੰਦੇ ਹਾਂ। ਇਹ ਇੱਕ ਬਹੁਤ ਵੱਡੀ ਮਿਸਾਲ ਕਾਇਮ ਹੋ ਰਹੀ ਹੈ ਧੂੜਕੋਟ ਰਣਸੀਂਹ ਦੇ ਵਿੱਚ। ਬਾਕੀ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਕਿਸ ਤਰ੍ਹਾਂ ਵੀ ਤੁਹਾਨੂੰ ਸਹਿਮਤੀ ਦਿੱਤੀ ਜਾਂ ਉਹਨਾਂ ਦੇ ਜਿਹੜੇ ਇਲਾਕੇ ਦੇ ਵੋਟਰ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਆਓ। ਸਭ ਤੋਂ ਪਹਿਲਾਂ ਜੀ ਤੁਹਾਨੂੰ ਬਹੁਤ-ਬਹੁਤ ਵਧਾਈਆਂ ਮੈਂਬਰ ਪੰਚਾਇਤ ਬਣਨ ਤੇ। ਦੂਜੀ ਗੱਲ ਇਹ, ਤੁਸੀਂ ਵਧਾਈ ਦੇ ਪਾਤਰ ਹੋ, ਇਹ ਵਾਰਡ ਦੇ ਜਿਹੜੇ ਵੋਟਰ ਹੈ ਤੇ ਸਾਰੇ ਵਧਾਈ ਦੇ ਪਾਤਰ ਹੋ, ਕਿਉਂਕਿ ਬਿਨਾਂ ਕਿਸੇ ਲੜਾਈ ਝਗੜੇ ਤੋਂ ਸ਼ਾਂਤੀ ਨਾਲ ਤੁਸੀਂ ਮੈਂਬਰ ਪੰਚਾਇਤ ਬਣੇ ਹੋ। ਅਹ ਤੁਹਾਨੂੰ ਪਹਿਲਾ ਸਵਾਲ ਇਹੀ ਹੈ ਵੀ ਤੁਸੀਂ ਅਹ ਕਿਹੜੀ ਪਾਰਟੀ ਵੱਲੋਂ ਇਹ ਪੰਚਾਇਤੀ ਚੋਣਾਂ ਵਿੱਚ ਆਏ ਹੋ ਤੇ ਕਿਹੜੀ ਪਾਰਟੀ ਵੱਲੋਂ ਤੁਸੀਂ ਮੈਂਬਰ ਬਣੇ ਹੋ?
ਵਾਹਿਗੁਰੂ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਅਸੀਂ ਜੀ ਕਿਸੇ ਪਾਰਟੀ ਨਾਲ ਹੈ ਨਹੀਂ ਸੰਬੰਧ ਸਾਡਾ।
ਜੀ।
ਅਸੀਂ ਆਜ਼ਾਦ ਖੜੇ ਆ।
ਜੀ।
ਤੇ ਅਸੀਂ ਜੋ ਹੈਗਾ ਸਾਡਾ sarpanch ਸਾਹਿਬ ਆ, ਉਹਦੇ ਅਸੀਂ ਨਾਲ ਆ।
ਜੀ। ਜੀ।
ਤੇ ਜੋ ਵੀ ਕੰਮ ਹੋਊਗਾ ਪਿੰਡ ਦਾ, ਅਸੀਂ ਉਹ ਰਲ ਕੇ ਕਰਾਂਗੇ ਸਾਰੇ ਜਣੇ।
ਜੀ। ਜੀ।
ਤੇ ਕੋਈ ਸਾਡਾ ਵਿਰੋਧ ਨਹੀਂ।
ਜੀ। ਦੂਜੀ ਗੱਲ, ਜਿਵੇਂ ਤੁਹਾਡੇ ਵਾਰਡ ਦੇ ਦੂਜੇ ਵੋਟਰ ਹੈ, ਤੁਸੀਂ ਸਾਰਿਆਂ ਨਾਲ ਸਲਾਹ ਕੀਤੀ ਸੀ, ਉਹਨਾਂ ਨੇ ਤੁਹਾਨੂੰ ਸਹਿਮਤੀ ਦਿੱਤੀ ਹੈ ਜੀ?
ਹਾਂ ਜੀ, ਅਸੀਂ ਸਾਰੇ ਇਕੱਠ ਕਰ ਲਿਆ ਸੀਗਾ।
ਜੀ।
ਸਾਰਿਆਂ ਨੂੰ ਅਸੀਂ ਕਿਹਾ ਵੀ ਦੱਸੋ ਭਾਈ, ਜੇ ਕਿਸੇ ਨੇ ਹੋਰ ਬਣਨਾ, ਹੋਰ ਵੀ ਚਾਹਵਾਨ ਬਣ ਸਕਦਾ।
ਜੀ ਜੀ।
ਪਰ ਸਾਰਿਆਂ ਨੇ ਕਹਿਤਾ ਵੀ ਨਹੀਂ, ਵੀ ਸਾਨੂੰ ਤੇਰੇ ਤੇ ਹੀ ਹੈ, ਤੂੰ ਹੀ ਬਣਨਾ।
ਠੀਕ ਹੈ, ਤੁਹਾਡੇ ਤੇ ਸਹਿਮਤੀ ਪ੍ਰਗਟ ਕੀਤੀ ਸਾਰਿਆਂ ਨੇ, ਸਾਰੇ ਖੁਸ਼ ਆ, ਘਰ ਘਰ ਸਾਰਿਆਂ ਨੂੰ ਗੱਲਬਾਤ ਹੋਈ ਸੀ?
ਸਾਰੇ ਸਹਿਮਤੀ ਕਰ ਲਈ। ਹਾਂ, ਸਾਰੇ ਸੱਦੇ ਆ ਜੀ।
ਠੀਕ ਹੈ ਜੀ। ਤੁਹਾਡੇ ਤੇ ਕਿਸੇ ਪ੍ਰਕਾਰ ਦਾ ਕੋਈ ਪ੍ਰੈਸ਼ਰ ਤਾਂ ਨਹੀਂ, ਦਬਾਅ ਤਾਂ ਨਹੀਂ ਹੈਗਾ ਜੀ?
ਨਹੀਂ ਜੀ, ਕੋਈ ਦਬਾਅ ਨਹੀਂ।
ਠੀਕ ਹੈ ਜੀ। ਤੇ ਜਿਵੇਂ ਤੁਸੀਂ ਹੁਣ ਮੈਂਬਰ ਪੰਚਾਇਤ ਬਣੇ ਹੋ, ਹੁਣ ਤੁਹਾਡੀ ਇੱਕ ਜ਼ਿੰਮੇਵਾਰੀ ਬਣ ਗਈ ਹੈ।
ਹਾਂਜੀ। ਹਾਂਜੀ।
ਜਿਵੇਂ ਤੁਹਾਡੇ ਵਾਰਡ ਦੀ ਵੋਟਰਾਂ ਦੀ ਜਾਂ ਪਿੰਡ ਦੇ ਪ੍ਰਤੀ ਵੀ ਜੋ ਵੀ ਕੰਮ ਕਰਨੇ ਆ, ਤੁਸੀਂ ਤਨਦੇਹੀ ਨਾਲ ਨਿਭਾਓਗੇ ਨਾ ਜੀ?
ਹਾਂਜੀ। ਹਾਂ ਜੀ, ਬਿਲਕੁਲ, ਅਸੀਂ ਸਾਰਾ ਐਨ ਪੂਰੇ ਆਜ਼ਾਦ ਹੋ ਕੇ ਨਿਭਾਵਾਂਗੇ।
ਜੀ।
ਕਿਸੇ ਨਾਲ ਅਸੀਂ ਪੱਖ ਨਹੀਂ ਕਿਸੇ ਦਾ ਰੱਖਣਾ।
ਜੀ ਜੀ।
ਪੂਰੇ ਵਧੀਆ ਅਸੀਂ ਕੰਮ ਕਰਾਂਗੇ।
ਜੀ। ਦੂਜੀ ਗੱਲ, ਜਿਵੇਂ ਕਿ ਤੁਹਾਡੇ ਅ, ਆਪਣੇ sarpanch ਸਾਹਿਬ ਨੇ ਤੇ ਉਹਨਾਂ ਨੇ ਤੁਹਾਡੇ ਤੇ ਮਤਲਬ ਕਿ ਵਿਸ਼ਵਾਸ ਜਤਾਇਆ ਏ, ਤੁਸੀਂ ਹਰ ਪੱਖ ਤੇ ਉਹਨਾਂ ਦੇ ਨਾਲ ਖੜਨਾ ਹੈ ਤੇ ਖੜੇ ਰਹੋਗੇ?
ਹਾਂਜੀ। ਹਾਂਜੀ। ਹਾਂਜੀ।
ਕੋਈ ਇਹ ਨਹੀਂ ਹੈਗਾ ਕੱਲ ਨੂੰ ਕਿਸੇ ਦੇ ਕਹਿਣ ਤੇ, ਮੰਨ ਕੇ ਚਲੋ ਆਪਣੇ ਪਰਿਵਾਰ ਦੇ ਜਾਂ ਘਰਾਂ ਦੇ ਵਿੱਚ ਆਮ ਲੜਾਈ ਝਗੜੇ ਹੁੰਦੇ ਆ, ਕੋਈ ਪੱਖਪਾਤ ਤਾਂ ਨਹੀਂ ਕਰੋਗੇ?
ਨਾ ਜੀ, ਬਿਲਕੁਲ ਨਹੀਂ ਕਰਦੇ। ਜਿਹੜੇ ਅਸੀਂ ਪੰਜ ਸਾਲ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ।
ਜੀ। ਤੇ ਵਿਖਾ- ਵਿਕਾਸ ਕਾਰਜਾਂ ਦੇ ਵਿੱਚ ਤੁਸੀਂ ਨਾਲ ਚੱਲੋਗੇ?
ਨਾਲ ਚੱਲਾਂਗੇ ਜੀ, ਅਸੀਂ ਸਾਰੀ ਪੰਚਾਇਤ ਜਿੰਨੇ ਮੈਂਬਰ ਆ ਸਾਰੇ।
ਜੀ ਜੀ। ਬਾਕੀ ਆਪਾਂ ਇੱਥੋਂ ਦੇ ਜਿਹੜੇ ਅ, ਵੋਟਰ ਆ, ਇਲਾਕੇ, ਮਤਲਬ ਕਿ ਛੇ ਨੰਬਰ ਵਾਰਡ ਦੇ ਜਿਹੜੇ ਵੋਟਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆਂ।
ਹਾਂਜੀ।
ਸੋ ਆਪਣੇ ਨਾਲ ਬਾਈ ਆਤਮਾ ਸਿੰਘ, ਸ਼ੇਰੇ ਪੰਜਾਬ ਯੂਨੀਅਨ ਮੋਗਾ ਜ਼ਿਲ੍ਹਾ ਦੇ ਪ੍ਰਧਾਨ ਬੈਠੇ ਨੇ ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆਂ। ਸਭ ਤੋਂ ਪਹਿਲਾਂ ਬਾਈ ਆਤਮਾ ਸਿੰਘ, ਤੁਹਾਡਾ ਬਹੁਤ-ਬਹੁਤ ਧੰਨਵਾਦ ਤੇ ਤੁਸੀਂ ਵਧਾਈ ਦੇ ਪਾਤਰ ਵੀ ਹੋ, ਕਿਉਂਕਿ ਤੁਸੀਂ ਇੱਕ ਬਹੁਤ ਵਧੀਆ ਮਿਸਾਲ ਕਾਇਮ ਕੀਤੀ ਹੈ, ਜਿਵੇਂ ਤੁਸੀਂ ਆਪਣੇ ਬਜ਼ੁਰਗਾਂ ਨੂੰ ਮੌਕਾ ਦਿੱਤਾ ਹੈ, ਕਿਉਂਕਿ ਇਹ ਸਮਝਦਾਰ ਨੇ ਤੁਹਾਡੇ ਅਕੋਰਡਿੰਗ, ਹਨਾ? ਤੇ ਤੁਸੀਂ ਕੀ ਕਹਿਣਾ ਚਾਹੋਗੇ, ਜਿਵੇਂ ਤੁਸੀਂ ਵਾਰਡ ਦੇ ਵਿੱਚ ਤੁਹਾਡੇ ਕਿੰਨੀ ਵੋਟ ਹੋਊਗੀ?
ਸਾਡੇ ਹੈਗੇ ਆ ਸਾਢੇ ਤਿੰਨ ਚਾਰ ਸੌ ਵੋਟ।
ਸਾਢੇ ਤਿੰਨ ਚਾਰ ਸੌ ਵੋਟਰ ਨੇ ਤੇ ਕਿਸੇ ਵੋਟਰ ਨੇ ਕੋਈ ਇਤਰਾਜ਼ ਤਾਂ ਨਹੀਂ ਜਤਾਇਆ?
ਨਹੀਂ, ਕਿਸੇ ਨੇ ਨਹੀਂ।
ਤੇ ਤੁਸੀਂ ਸਾਰਿਆਂ ਨਾਲ ਸਹਿਮਤੀ ਕੀਤੀ ਸੀ?
ਨਹੀਂ, ਘਰ ਘਰ ਜਾ ਕੇ ਸਾਰਿਆਂ ਨੂੰ ਕਹਿ ਕੇ ਬੁਲਾਇਆ ਇੱਥੇ, ਇਕੱਠ ਕੀਤਾ ਤੇ ਸਾਰਿਆਂ ਨੇ ਸਹਿਮਤੀ ਦਿੱਤੀ।
ਜੀ ਜੀ ਜੀ। ਤੇ ਤੁਹਾਨੂੰ ਇਹਨਾਂ ਨੂੰ ਚੁਣਨ ਦਾ ਕਾਰਨ ਕੀ ਹੈ ਜੀ?
ਚੁਣਨ ਦਾ ਕਾਰਨ ਇਹ ਕਬੀਲਦਾਰ ਪਰਿਵਾਰ ਆ।
ਜੀ।
ਕੱਲ ਨੂੰ ਕਬੀਲਦਾਰ ਪਰਿਵਾਰ ਦੀ ਵੀ ਲੋੜ ਆ ਪੰਚਾਇਤ ਨੂੰ ਵੀ।
ਜੀ।
ਦਿਨ ਰਾਤ ਅਸੀਂ ਪਹਿਲਾਂ ਵੀ ਕਿਸਾਨ ਯੂਨੀਅਨ 'ਚ ਕੰਮ ਕਰਦੇ ਨੂੰ ਕਿੰਨੇ ਸਾਲ ਹੋ ਗਏ ਇਹਨਾਂ ਨੇ।
ਜੀ।
ਪਹਿਲਾਂ ਇੰਦਰਪਾਲ ਸੋਹਣੇ ਨਾਲ ਕੀਤਾ ਕੰਮ, ਹੁਣ ਮੇਰੇ ਨਾਲ ਸਰਦਾਰ ਨਛੱਤਰ ਸਿੰਘ ਨੂੰ ਕਰਦੇ ਨੂੰ ਘੱਟੋ ਘੱਟ ਤਿੰਨ ਚਾਰ ਸਾਲ ਮੇਰੇ ਨਾਲ ਹੋ ਗਏ।
ਜੀ। ਜੀ, ਮਤਲਬ ਕਿ ਤਜਰਬਾ ਇਹਨਾਂ ਕੋਲੇ।
ਤਜਰਬਾ ਹੈਗਾ।
ਜੀ।
ਤੇ ਹੁਣ ਵੀ ਕਿਸਾਨ ਯੂਨੀਅਨ ਸ਼ੇਰੇ ਪੰਜਾਬ ਦੇ ਇਹ ਬਲਾਕ ਦੇ ਆਗੂ ਆ, ਨਾਲ ਮੋਢੇ ਨਾਲ ਮੋਢਾ ਲਾ ਕੇ ਪੰਚਾਇਤ ਦੇ ਵੀ ਨਾਲ ਕੰਮ ਕਰਨਗੇ।
ਜੀ। ਜੀ।
ਸਰਦਾਰ ਨਛੱਤਰ ਸਿੰਘ ਦਾ ਪਰਿਵਾਰਕ ਨਾ ਅੱਜ ਤੋਂ ਵੀ ਸਾਰੇ ਪਰਿਵਾਰ ਆਪਣੇ ਵਾਰਡ ਦੇ ਇੱਜ਼ਤਦਾਰ ਪਰਿਵਾਰ ਆ।
ਜੀ, ਬਾਕੀ ਆਪਾਂ ਜਾਣੂ ਹੀ ਹੁੰਨੇ ਆ ਜੀ ਪਿੰਡ ਤੋਂ।
ਹਾਂ, ਸਾਰਾ ਭਲੀ ਬਾਤ ਪਰਿਵਾਰ ਪਿੰਡ ਹੀ ਜਾਣੂ ਹੁੰਦਾ ਇਹਨਾਂ ਦੇ ਪਰਿਵਾਰ ਤੋਂ।
ਬਿਲਕੁਲ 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 ਬਿਲਕੁਲ।
ਤਿੰਨ ਭਾਈ ਸੀ, ਤਿੰਨੇ ਪਰਿਵਾਰ ਪੂਰੇ ਵਧੀਆ ਭਾਈਆਂ ਨੇ ਪਹਿਲਾਂ ਸੇਵਾ ਕੀਤੀ।
ਜੀ। ਜੀ।
ਇੱਕ ਫੌਜੀ ਭਰਾ ਸੀ ਇਹਨਾਂ ਦਾ, ਇਹ ਖੇਤੀਬਾੜੀ ਨਾਲ ਸੰਬੰਧ ਸੀ ਤੇ ਇਹਨਾਂ ਦਾ ਬੇਟਾ ਵੀ ਆ, ਉਹਨਾਂ ਦਾ ਵੀ ਖੇਤੀਬਾੜੀ ਨਾਲ ਪਰਿਵਾਰ ਨਾਲ ਸੰਬੰਧਿਤ ਆ।
ਜੀ। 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 ਜੀ ਜੀ।
ਪੂਰਾ ਕਬੀਲਦਾਰ ਪਰਿਵਾਰ ਆ, ਇੱਜ਼ਤਦਾਰ ਪਰਿਵਾਰ ਆ, ਤਾਈਓ ਵਾਰਡ ਨੇ ਇਹਨੂੰ ਸਹਿਮਤੀ ਦਿੱਤੀ ਹੈ।
ਜੀ। ਜੀ। ਹਾਂ, ਤਾਂ ਕਰਕੇ ਇਹਨਾਂ ਨੂੰ ਸਹਿਮਤੀ ਦਿੱਤੀ।
ਹਾਂ,
ਅਹ ਸੋ ਤੁਸੀਂ ਸਾਰੇ ਵਾਰਡ ਦੇ ਮੈਂਬਰ, ਬਾਕੀ ਆਪਣੇ ਕੋਲ ਟਾਈਮ ਜ਼ਿਆਦਾ ਹੋ ਗਿਆ ਸੀਗਾ ਤੇ ਥੋੜੇ ਜਿਹੇ ਘਰਾਂ 'ਚ ਕੰਮ ਸੀਗੇ, ਹਨਾ, ਇਕੱਠ ਤਾਂ ਬਹੁਤ ਹੋ ਜਾਂਦਾ ਆਪਣੇ ਕੋਲ। ਦੂਜੀ ਗੱਲ ਵੀ ਤੁਸੀਂ ਵਧਾਈ ਦੇ ਪਾਤਰ ਹੋ, ਬਹੁਤ ਬਹੁਤ ਵਧਾਈਆਂ ਤੁਹਾਨੂੰ। ਤੇ ਇਸੇ ਤਰ੍ਹਾਂ ਜਿਵੇਂ ਕਿ ਤੁਸੀਂ ਇਹ ਵਧੀਆ ਇਨਸਾਨ ਚੁਣਿਆ ਤੇ ਇਸੇ ਤਰ੍ਹਾਂ ਵਾਹਿਗੁਰੂ ਮਿਹਰ ਕਰੇ, ਪਿੰਡ ਦਾ ਵੀ ਵਿਕਾਸ ਇਸੇ ਤਰ੍ਹਾਂ ਅੱਗੇ ਵਧੇ ਤੇ ਚੰਗੇ ਲੋਕ ਲੈ ਕੇ ਚੱਲੀਏ। ਸੋ ਬਹੁਤ ਬਹੁਤ ਹਾਂਜੀ
ਮੈਂ ਸਿੰਦੇ, ਮੈਂ ਤੈਨੂੰ ਪਿੰਡ ਨੂੰ ਪਹਿਲਾਂ ਵਧਾਈ ਦਿੰਦਾ, ਵਧਾਈ ਤੈਨੂੰ ਵੀ ਦਿੰਦਾ ਜਿਹੜੇ ਤੂੰ ਸਾਰੇ ਪਿੰਡ ਨੂੰ ਕਵਰ ਕੀਤਾ, ਕੱਲੇ ਕੱਲੇ ਵਾਰਡ 'ਚ ਜਾ ਕੇ ਕੱਲੇ ਕੱਲੇ ਮੈਂਬਰ ਦੀ, ਵਾਰਡ ਦੇ ਵੋਟਰਾਂ ਦੀ, ਸਾਰਿਆਂ ਨੂੰ ਦੀ ਸਲਾਹ ਲੈ ਕੇ ਕੱਲੇ ਕੱਲੇ ਵਾਰਡ 'ਚ ਕੋਈ ਵੀ ਧੱਕਾ ਨਹੀਂ ਹੋਇਆ ਪੰਚਾਇਤ ਨੂੰ।
ਜੀ। ਜੀ। ਜੀ ਜੀ। ਜੀ। ਬਿਲਕੁਲ ਬਿਲਕੁਲ।
ਸਾਰੇ ਪਿੰਡ ਨੂੰ, ਨਗਰ ਨੂੰ, ਭੈਣਾਂ ਨੂੰ ਤੇ ਯੂਥ ਨੂੰ ਬਹੁਤ ਵਧਾਈਆਂ ਦਿੰਦਾ।
ਜੀ।
ਤੇ ਜਿਹੜੀ ਪੰਚਾਇਤ ਚੁਣੀ ਆ, ਆਪਣੇ sarpanch ਚੁਣਿਆ ਗਿਆ ਭਾਬੀ ਜੀ ਆਪਣੇ ਕਰਮਜੀਤ ਕੌਰ ਤੇ ਬਾਈ ਜਤਿੰਦਰ ਸਿੰਘ ਨਿੰਦੀ, ਤੇ ਉਹਨਾਂ ਨੂੰ ਵੀ ਮੁਬਾਰਕਾਂ ਦਿੰਦਾ।
ਜੀ। ਜੀ। ਜੀ।
ਤੇ ਆਪਦੇ ਪਰਿਵਾਰਕ ਮੈਂਬਰ ਆ, ਸਾਰੇ ਪਿੰਡ ਦਾ ਅੰਗ ਸੰਗ ਦਿਨ ਰਾਤ ਕਦੋਂ ਵੀ ਰਾਤ ਨੂੰ ਆਵਾਜ਼ ਮਾਰਨ, ਬਾਈ ਨੂੰ ਮਾਰਨ ਤੇ ਆਪਾਂ ਨੂੰ ਮਾਰਨ, ਅਸੀਂ ਉਹਨਾਂ ਦੇ ਸਾਰੇ ਪਿੰਡ ਦੇ ਨਾਲ ਖੜਾਂਗੇ, ਦਿਨ ਰਾਤ ਖੜਾਂਗੇ,
ਜੀ। ਜੀ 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 ਜਿਵੇਂ ਕਿ ਹੁਣ ਇਹ ਅ, ਕਈ ਵਾਰ ਕੋਈ ਬਿਜੀ ਹੁੰਦੇ ਆ ਤੇ ਤੁਸੀਂ ਵੋਟਰਾਂ ਦੇ ਨਾਲ ਜਾਂ ਕੋਈ ਜ਼ਰੂਰਤ ਹੁੰਦੀ ਤੁਸੀਂ ਨਾਲ ਜਾਓਗੇ ਜੀ?
ਦਿਨ ਰਾਤ।
ਜੀ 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 ਸੋ ਬਹੁਤ ਬਹੁਤ ਧੰਨਵਾਦ ਬਾਈ ਅ, ਅ, ਆਤਮਾ ਸਿੰਘ ਨੇ ਜਿਵੇਂ ਦੱਸਿਆ ਕਿ ਜੇਕਰ ਇਹਨਾਂ ਨੂੰ ਮੈਂਬਰ ਪੰਚਾਇਤ ਨੂੰ ਕੋਈ ਕੰਮ ਆ ਨਛੱਤਰ ਸਿੰਘ ਧਾਲੀਵਾਲ ਨੂੰ, ਤਾਂ ਅਸੀਂ ਵੀ ਦਿਨ ਰਾਤ ਖੜੇ ਹਾਂ, ਜੇ ਜ਼ਰੂਰਤ ਆ ਤੇ ਸਾਨੂੰ ਵੀ ਆਵਾਜ਼ ਮਾਰ ਸਕਦੇ ਆ। ਤੁਸੀਂ ਬਹੁਤ ਬਹੁਤ ਵਧਾਈ ਦੇ ਪਾਤਰ ਹੋ, ਤੁਹਾਡੇ ਤੇ ਪਿੰਡ ਨੂੰ ਵਿਸ਼ਵਾਸ ਵੀ ਹੈ ਤੇ ਇਸ ਤਰ੍ਹਾਂ ਵਿਸ਼ਵਾਸ ਕਾਇਮ ਰੱਖੋਗੇ, ਯਕੀਨ ਆ ਸਾਨੂੰ। ਬਹੁਤ ਬਹੁਤ ਧੰਨਵਾਦ ਜੀ।
ਬਹੁਤ।